ਬਟਾਲਾ ਦੇ ਉੱਤਮ ਨਗਰ ਵਿੱਚ ਇੱਕ ਇਲੈਕਟ੍ਰੋਨਿਕ ਸਮਾਨ ਦੇ ਗੋਦਾਮ ਨੂੰ ਲੱਗੀ ਭਿਆਨਕ ਅੱਗ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਪਾਇਆ ਹੈ ਕਾਬੂ। ਕਿ ਕਰਜ਼ ਚੁੱਕ ਕੇ ਚੰਗੀ ਦੀਵਾਲੀ ਲਗਾਉਣ ਲਈ ਖਰੀਦਿਆ ਸੀ ਸਾਰਾ ਸਮਾਨ, ਗੋਦਾਮ ਦੇ ਅੰਦਰ ਰੱਖਿਆ ਹੋਇਆ ਸੀ ਜੋ ਵੀ ਸਮਾਨ, ਉਹ ਸਾਰਾ ਸੜ ਕੇ ਸਵਾਹ ਹੋ ਗਿਆ। ਕਿ ਮੈਨੂੰ ਸਵੇਰੇ ਇੱਕ ਫੋਨ ਆਉਂਦਾ ਹੈ ਕਿ ਗੋਦਾਮ ਦੇ ਵਿੱਚ ਧੂੰਆਂ ਨਿਕਲ ਰਿਹਾ ਹੈ। ਜਦੋਂ ਗੋਦਾਮ ਦੇ ਵਿੱਚ ਪਹੁੰਚ ਕੇ ਦੇਖਦਾ ਹੈ ਤਾਂ ਗੋਦਾਮ ਪੂਰੀ ਤਰ੍ਹਾਂ ਹੀ ਮੱਚ ਚੁੱਕਿਆ ਹੁੰਦਾ ਹੈ। ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਜਿਨ੍ਹਾਂ ਨੇ ਆ ਕੇ ਅੱਗ ਤੇ ਕਾਬੂ ਪਾਇਆ, ਉਮੀਦ ਨਹੀਂ ਸੀ ਕਿ ਸਾਡੇ ਨਾਲ ਇਹ ਕੁਝ ਹੋ ਜਾਵੇਗਾ। ਇੰਨਾ ਕੁ ਨੁਕਸਾਨ ਹੋ ਗਿਆ ਜਿਸ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਮੌਕੇ ਤੇ ਫਾਇਰ ਅਫਸਰ ਨੀਲੇ ਕੁਮਾਰ ਨੇ ਕਿਹਾ ਕਿ ਬਹੁਤ ਮੁਸ਼ੱਕਤ ਦੇ ਨਾਲ ਅੱਗ ਨੂੰ ਬੁਝਾਇਆ ਗਿਆ। ਕਈ ਬਲਾਸਟ ਹੋਏ ਕਿਉਂਕਿ ਫਰਿੱਜ ਅਤੇ ਏਸੀ ਦੇ ਅੰਦਰ ਇੱਕ ਕੰਪਰੈਸ਼ਰ ਹੁੰਦਾ ਹੈ ਜੋ ਕਿ ਸਿਲੰਡਰ ਵਾਂਗ ਫਟਦਾ ਹੈ। ਉਦੋਂ ਕੰਮ ਕਰਨਾ ਰਿਸਕੀ ਹੋ ਜਾਂਦਾ ਹੈ। ਬਹੁਤ ਮੁਸ਼ਕਿਲ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਮੌਕੇ ਤੇ ਪਹੁੰਚੀ ਪੁਲਿਸ ਨੇ ਵੀ ਜਾਣਕਾਰੀ ਦਿੰਦੇ ਹੋਏ ਕੀ ਕਿਹਾ, ਤੁਸੀਂ ਵੀ ਸੁਣੋ।
ਮੇਰਾ ਨਾਮ ਪਰਮਜੀਤ ਸਿੰਘ ਹੈ।
ਪਰਮਜੀਤ ਜੀ, ਇਹ ਕਾਹਦਾ ਗੋਦਾਮ ਸੀ, ਕਿਹਦਾ ਗੋਦਾਮ ਸੀ ਤੇ ਕੀ ਹੋਇਆ?
ਇਹ ਮੇਰਾ ਇਲੈਕਟ੍ਰੋਨਿਕ ਸ਼ੋਰੂਮ ਹੈ ਭਾਈਆਂ ਦੀ ਦੁਕਾਨ ਸਾਹਮਣੇ ਸਟਾਰ ਇਲੈਕਟ੍ਰੋ ਵਰਲਡ, ਉੱਥੇ ਮੈਂ ਸ਼ੋਰੂਮ ਹੈ, ਮੇਰਾ ਗੋਡਾਊਨ ਸੀ।
ਅੱਛਾ।
ਇੱਥੇ ਆਪਾਂ ਪਰਚੇਜ ਕੀਤਾ ਹੈ ਦੀਵਾਲੀ ਦਾ। ਹਾਂਜੀ, ਤੇ ਸਾਨੂੰ ਸਵੇਰੇ ਅੱਠ ਸਾਢੇ ਕੁ ਸੱਤ ਪੌਣੇ ਅੱਠ ਫੋਨ ਆਇਆ ਕਿ ਤੁਹਾਡੇ ਗੋਦਾਮ ਤੋਂ ਧੂੰਆਂ ਨਿਕਲ ਰਿਹਾ। ਅਸੀਂ ਇਹ ਪਹੁੰਚਦੇ ਪਹੁੰਚਦੇ ਸਾਡੇ ਕਾਫੀ ਅੱਗ ਬੇਕਾਬੂ ਹੋ ਚੁੱਕੀ। ਫਿਰ ਅਸੀਂ ਫਾਇਰ ਬ੍ਰਿਗੇਡ ਬੁਲਾਈਆਂ, ਪੰਦਰਾਂ ਵੀਹ ਮਿੰਟ ਤੱਕ ਆ ਗਈਆਂ, ਆ ਕੇ ਉਹਨਾਂ ਨੇ ਅੱਗ ਤੇ ਕਾਬੂ ਪਾਇਆ, ਪਰ ਫਿਰ ਵੀ ਸਾਡਾ ਜਿੰਨਾ ਵੀ ਸੌ ਗਈ ਸਾਰਾ ਹੀ ਕਰਕੇ ਸਾਰਾ।
ਕੀ ਸੋਚਿਆ ਸੀ ਜਦੋਂ ਸਟਾਕ ਲਿਆ ਸੀ?
ਸੋ ਸੋਚਿਆ ਤੇ ਇਹੋ ਹੀ ਵਧੀਆ ਦੀਵਾਲੀ ਲਾਵਾਂਗੇ, ਸ਼ੁਭ ਦੀਵਾਲੀ ਲਾਵਾਂਗੇ। ਬਾਕੀ ਚਲੋ ਪਹਿਲਾ ਨਰਾਤਾ ਵਾ, ਜੋ ਮਾਤਾ ਮਾਣੀ ਨੂੰ ਮਨਜ਼ੂਰ ਹੋਵੇ।
ਜਦੋਂ ਇਹ ਲਿਆ ਸੀ, ਕੀ ਸਾਰਾ ਕੈਸ਼ ਲਿਆ ਸੀ ਕਿ ਲੋਨ?
ਸਰ, ਮੇਰਾ ਚੱਲਦਾ ਵਾ ਡਿਸਟ੍ਰੀਬਿਊਟਰ ਦੇ ਸਾਡੇ ਉਹਨਾਂ ਨਾਲ ਹਫ਼ਤੇ ਬਾਅਦ ਮੰਥਲੀ ਜਾਂਦੇ ਨੇ, ਪੇਮੈਂਟ ਜਾਂਦੀ ਹੈ।
ਸਾਰਾ ਉਧਾਰ ਸੀ?
ਉਧਾਰ ਸੀ, ਪੱਚੀ ਪਰਸੈਂਟ ਉਧਾਰ ਹੀ ਹੁੰਦਾ। ਬਾਕੀ ਦੇਖੋ।
ਕਿੰਨਾ ਕੁ ਨੁਕਸਾਨ?
ਦੇਖੋ, ਐਸਟੀਮੇਟ ਲਾਉਂਦੇ ਹੁਣ ਕਿੰਨਾ ਕੁ ਸੜਿਆ ਹੈਗਾ ਜੀ। ਮੇਰੇ ਹਿਸਾਬ ਨਾਲ ਕਾਫੀ ਨੁਕਸਾਨ ਆ, ਤੁਸੀਂ ਵੇਖ ਚੁੱਕੇ ਹੋ, ਕਾਫੀ ਨੁਕਸਾਨ, ਕੁਛ ਹੀ ਨਹੀਂ ਬਚਿਆ ਹੈਗਾ, ਸਭ ਸੜ ਗਿਆ।
ਇਹ ਸਾਰਾ ਗੋਦਾਮ ਚ ਹੀ ਪਿਆ ਹੋਊ ਪਹਿਲਾਂ?
ਸਾਰਾ ਗੋਡਾਊਨ ਚ ਸੀ ਸਰ।
ਕੀ ਕੁਛ ਪਿਆ ਸੀ?
ਮੇਰੇ ਏਸੀ ਸੀ, ਐਲਈਡੀਆਂ ਸੀ ਕੁਝ, ਫਰਿੱਜਾਂ, ਵਾਸ਼ਿੰਗ ਮਸ਼ੀਨਾਂ, ਗੀਜ਼ਰ ਸੀ।
ਤੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।
ਗੋਦਾਮ ਸਾਰਾ ਸੜ ਗਿਆ?
ਬਹੁਤ ਬੜਾ ਨੁਕਸਾਨ ਹੋਇਆ, ਸਾਰਾ ਸੜ ਗਿਆ, ਤੁਸੀਂ ਦੇਖ ਸਕਦੇ ਹੋ। ਕੁਛ ਵੀ ਨਹੀਂ ਬਚਿਆ।
ਧੰਨਵਾਦ।
ਮੈਂ ਨੀਰਜ ਸ਼ਰਮਾ, ਫਾਇਰ ਅਫਸਰ, ਨਗਰ ਨਿਗਮ ਬਟਾਲਾ ਤੋਂ। ਸਾਨੂੰ ਇਹ ਸੱਤ ਵੱਜ ਕੇ ਪੰਤਾਲੀ ਮਿੰਟ ਦੇ ਆਸ-ਪਾਸ ਜਿਹੜੀ ਆ ਫਾਇਰ ਕਾਲ ਮਿਲੀ। ਤੁਰੰਤ ਪੰਜ ਮਿੰਟ 'ਚ ਜਿਹੜੀਆਂ ਗੱਡੀਆਂ ਟਰਨ ਆਊਟ ਹੋਈਆਂ। ਅਸੀਂ ਸੱਤ ਪੰਜਾਹ ਤੇ ਪਚਵੰਜਾ ਤੇ ਇੱਥੇ ਗੱਡੀਆਂ ਦੋਨੇ ਪਹੁੰਚ ਗਈਆਂ। ਗਲੀ ਸਕਰੀ ਸੀਗੀ, ਉਹਦੇ ਕਰਕੇ ਥੋੜ੍ਹਾ ਜਿਹਾ ਟਾਈਮ ਲੱਗਦਾ ਅੰਦਰ ਗੱਡੀ ਆਉਣ 'ਚ ਵੀ। ਪਾਈਪਾਂ ਵਿਛਾ ਕੇ ਮੁੰਡਿਆਂ ਨੇ ਕੰਮ ਸ਼ੁਰੂ ਕਰਤਾ ਸੀ ਤੇ ਕਾਫੀ ਜ਼ਿਆਦਾ ਸੀ ਅੱਗ। ਮੁੰਡਿਆਂ ਨੇ ਕਾਫੀ ਮਿਹਨਤ ਕੀਤੀ ਹੈ ਤੇ ਸ਼ਟਰ ਪਾੜ ਕੇ ਤੇ ਅੱਗ ਨੂੰ ਕੰਟਰੋਲ ਕੀਤਾ।
ਕਿੰਨਾ ਕੁ ਰਿਸਕੀ ਸੀ ਇਹ ਇਸ ਗੋਦਾਮ 'ਚ ਕੰਮ ਕਰਨਾ?
ਇਹਦੇ ਵਿੱਚ ਸਰ ਅੰਦਰ ਏਸੀ ਵੀ ਸੀਗੇ, ਫ੍ਰਿਜ ਵੀ ਸੀਗੇ ਤੇ ਉਹ ਹੀਟ ਹੋਣਾ, ਉਹਨਾਂ ਦੇ ਕੰਪਰੈਸ਼ਰ ਜਿਹੜੇ ਫਟ ਰਹੇ ਸੀਗੇ, ਜਿਹਦੇ ਕਰਕੇ ਥੋੜ੍ਹਾ ਜਿਹਾ ਦਿੱਕਤ ਆਈ, ਲੇਕਿਨ ਅਸੀਂ ਫਿਰ ਵੀ ਆਪਣੀ ਪੂਰੀ ਤਨਦੇਹੀ ਨਾਲ ਇਹਨੂੰ ਕੰਟਰੋਲ ਕੀਤਾ।
ਕਿੰਨੇ ਕੁ ਬਲਾਸਟ ਹੋਏ?
ਗਿਣਤੀ ਕੋਈ ਨਹੀਂ ਸਰ ਉਹਦੀ, ਮੈਂ ਕਹਿ ਦੱਸ ਸਕਦਾ।
ਜਿਹੜਾ ਬਲਾਸਟ ਹੁੰਦਾ ਵਾ, ਕਿੰਨੀ ਕੁ ਆਵਾਜ਼ ਹੁੰਦੀ, ਕੀ ਹੁੰਦਾ?
ਆਵਾਜ਼ ਸਰ ਉਹਦੀ ਜਿਵੇਂ ਸਿਲੰਡਰ ਫਟਦਾ, ਇਸ ਤਰ੍ਹਾਂ ਹੀ ਹੁੰਦੀ ਆਵਾਜ਼। ਉਹਦੇ ਨਾਲ ਫਿਰ ਅੱਗ ਜਿਹੜਾ ਉੱਚ ਗੈਸ ਹੈ ਜਿਹੜੀ, ਉਹਦੇ ਨਾਲ ਅੱਗ ਜਿਹੜਾ ਜ਼ਿਆਦਾ ਫੈਲਦੀ ਹੈ।
ਕਿੰਨਾ ਕੁ ਰਿਸਕ?
ਰਿਸਕ ਤਾਂ ਕਾਫੀ ਸੀਗਾ ਜੀ।
ਕੀ ਲੱਗਦਾ, ਕਿਸ ਤਰ੍ਹਾਂ ਇਹ ਹੋ ਸਕਦਾ?
ਇਹ ਹਲੇ ਸਰ ਐਨਾਲਿਸਿਸ ਕਰਾਂਗੇ ਇਹਦੀ ਵੀ ਕੀ ਕਾਰਨ ਹੋ ਸਕਦਾ। ਸ਼ਟਰ ਬੰਦ ਸੀ।
ਕਿੰਨਾ ਕੁ ਸਮਾਨ ਸੜ ਗਿਆ?
ਸਮਾਨ ਇਹਦਾ ਅਹ, ਜਿਹੜਾ ਖਾ ਹਾਲੇ ਅਸੀਂ ਪੁੱਛਿਆ ਨਹੀਂ ਮਾਲਕਾਂ ਕੋਲ ਵੀ ਕਿੰਨਾ ਮਟੀਰੀਅਲ ਸੀਗਾ, ਕੀ ਸੀਗਾ। ਜੋ ਵੀ ਉਹ ਦੱਸਣਗੇ ਉਹਦੇ ਮੁਤਾਬਕ ਦੱਸ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਜਾਨੀ ਕੋਈ ਨਹੀਂ, ਫਿਲਹਾਲ ਮਾਲੀ ਨੁਕਸਾਨ ਆ।
ਨੀਰਜ ਜੀ, ਗੱਡੀਆਂ ਗੁੱਡੀਆਂ ਫਿਰ ਕਿੰਨੀਆਂ ਲੱਗੀਆਂ?
ਗੱਡੀਆਂ ਸਾਡੀਆਂ ਜੀ ਚਾਰ ਗੱਡੀਆਂ ਵੱਡੀਆਂ ਸੀਗੀਆਂ ਫਾਇਰ ਬ੍ਰਿਗੇਡ ਦੀਆਂ ਮਲਟੀਪਰਪਜ਼। ਉਹ ਟਰਨ ਆਊਟ ਉਹਦੀ ਚਾਰ ਚਾਰ ਪੰਜ ਪੰਜ ਵਾਰੀ ਹੋਈ। ਮਤਲਬ ਪੰਜ ਗੇੜੇ ਉਹਨਾਂ ਗੱਡੀਆਂ ਨੇ ਇੱਕ ਇੱਕ ਨਾਲ ਲਾਏ। ਵੀਹ ਵੀਹ ਕੁ ਗੱਡੀਆਂ ਦੇ ਨੀਅਰ ਅਬਾਊਟ ਜਿਹੜਾ ਸੀ ਪਾਣੀ ਇਸਤੇਮਾਲ।
ਫੋਮ ਵਗੈਰਾ ਵਿੱਚ?
ਸਾਰਾ ਕੈਮੀਕਲ ਵਰਤਿਆ ਕਿਉਂਕਿ ਫੋਮ ਦੀ ਹੈ ਜੀ, ਅੰਦਰ ਜਿਹੜਾ ਫੋਮ ਹੁੰਦਾ ਫਰਿੱਜਾਂ ਨੂੰ ਕਵਰ ਕੀਤਾ ਹੁੰਦਾ, ਉਹਦੀ ਅੱਗ ਸੀਗੀ। ਧੂੰਆਂ ਕਾਫੀ ਜ਼ਿਆਦਾ ਸੀ, ਉਹਦੇ ਕਰਕੇ ਅਸੀਂ ਕੈਮੀਕਲ ਨਾਲ ਹੀ ਇਹਨੂੰ ਕੰਟਰੋਲ ਕੀਤਾ।
ਹਾਂਜੀ।
ਨੌ ਵਜੇ ਕੰਟਰੋਲ ਰੂਮ ਤੋਂ ਮੈਨੂੰ ਫੋਨ ਆਇਆ ਸੀਗਾ ਕਿ ਇਸ ਤਰ੍ਹਾਂ ਭੁੱਲਰ ਪੈਲਸ ਦੇ ਸਾਹਮਣੇ ਜਿਹੜੀ ਹੈ ਕੋਈ ਸ਼ਾਪ ਹੈ, ਕੋਈ ਗੋਦਾਮ ਹੈ, ਉਹਦੇ ਵਿੱਚ ਅੱਗ ਲੱਗੀ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ। ਆ ਕੇ ਦੇਖਿਆ ਕਿ ਇਹ ਪਰਮਜੀਤ ਸਿੰਘ ਸਟਾਰ ਇਲੈਕਟ੍ਰੋ ਇਲੈਕਟ੍ਰੋਨਿਕ ਦਾ ਜਿਹੜਾ ਵਾ, ਉਹਦੀ ਦੁਕਾਨ ਜਿਹੜੀ ਹੈ ਉਹ ਹੈਗੀ ਹੈ ਸਿੰਬਲ ਚੌਂਕ ਭਾਈਆਂ ਦੀ ਹੱਟੀ ਦੇ ਸਾਹਮਣੇ। ਇਹ ਇਹਦਾ ਗੋਦਾਮ ਸੀ, ਟੀਵੀ, ਫਰਿੱਜ ਤੇ ਇਹਦੇ ਵਿੱਚ ਇਹਨੇ ਏਸੀ ਵਗੈਰਾ ਰੱਖੇ ਸੀ। ਉਹ ਜਿਹੜੀ ਅੰਦਰ ਤਕਰੀਬਨ ਸ਼ਾਰਟ ਸਰਕਟ ਹੋਣ ਕਰਕੇ, ਇਹਨਾਂ ਦੇ ਦੱਸਣ ਮੁਤਾਬਕ ਕਿ ਅਸੀਂ ਚੰਗਿਆੜੇ ਨਿਕਲਦੇ ਦੇਖੇ, ਸ਼ਾਰਟ ਸਰਕਟ ਹੋਣ ਕਰਕੇ ਅੰਦਰ ਜਿਹੜੀ ਅੱਗ ਲੱਗੀ ਹੈ ਤੇ ਫਿਰ ਵੀ ਜਿਹੜਾ ਅੱਗ ਦੇ ਕਾਰਨਾਂ ਦਾ ਲਾਗੋਂ ਆਸੇ-ਪਾਸੇ ਤੋਂ ਸੀਸੀਟੀਵੀ ਕੈਮਰੇ ਜਿਹੜੇ ਚੈੱਕ ਕਰਕੇ ਉਹ ਪਤਾ ਲਾਇਆ ਜਾਏਗਾ। ਜੇ ਕੋਈ ਉਹੋ ਜਿਹੀ ਕੋਈ ਗੱਲ ਹੋਈ, ਉਹ ਕਾਰਵਾਈ ਜ਼ਰੂਰ ਕੀਤੀ ਜਾਏਗੀ।
ਕਿੰਨਾ ਕੁ ਨੁਕਸਾਨ ਲੱਗਦਾ?
ਨੁਕਸਾਨ ਇਹ ਬਿੱਲਾਂ ਮੁਤਾਬਕ ਦੇਖਣਾ ਪੈਣਾ ਜੀ, ਇਦਾਂ ਹੁਣ ਰੇਟ ਦੇ ਹਿਸਾਬ ਨਾਲ ਸਾਨੂੰ ਨਹੀਂ ਪਤਾ ਹੈਗਾ, ਪਰ ਕਾਫੀ ਨੁਕਸਾਨ ਹੋਇਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਬਾਕੀ ਸਭ ਠੀਕ ਹੈ ਜੀ, ਸੇਫ ਹੈ। ਅੱਗ ਜਿਹੜੀ ਆ ਉਹਦੇ ਤੇ ਕਾਬੂ ਪਾ ਲਿਆ ਗਿਆ ਤੇ ਅਸੀਂ ਜਿਹੜਾ ਫਾਇਰ ਬ੍ਰਿਗੇਡ ਦਾ ਵੀ ਧੰਨਵਾਦ ਕਰਦੇ ਜਿਹੜੇ ਮੌਕੇ ਤੇ ਪਹੁੰਚੇ।
ਸਰ, ਕਿੰਨੀਆਂ ਗੱਡੀਆਂ ਆਈਆਂ?
ਦੋ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ, ਕਾਫੀ ਉਹਨਾਂ ਮੁਸ਼ੱਕਤ ਕੀਤੀ ਹੈ ਤੇ ਅੱਗ ਨੂੰ ਜਿਹੜਾ ਵਾ ਉਹ ਬੁਝਾਇਆ।